ਦੇਖੋ, ਜੈਤੋ ਵਿੱਚ ਜਿਹੜਾ ਪਹਿਲਾਂ ਭਗਵੰਤ ਮਾਨ ਦਾ ਮੁਹੱਲਾ ਕਲੀਨਿਕ ਸੀ, ਉਹ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਪਿੱਛੇ ਨਸ਼ੇੜੀਆਂ ਦਾ ਕੀ ਹੈ ਹਾਲ। ਜੈਤੋ ਤੋਂ ਦੇਖੋ Sandeep loomba ਦੀ ਰਿਪੋਰਟ। ਦੋਸਤੋ, ਇਹ ਕੋਈ ਪਹਿਲੀ ਵਾਰ ਇੱਥੇ ਨਸ਼ੇੜੀ ਨਹੀਂ ਫੜਿਆ। ਇੱਥੇ ਸਵੇਰ ਤੋਂ ਰਾਤ ਤੱਕ ਇਹੀ ਕੰਮ ਚੱਲਦਾ ਹੈ। ਸਰਿੰਜਾਂ ਇੱਥੇ, ਸ਼ਰਾਬ ਦੀਆਂ ਬੋਤਲਾਂ ਪਿੱਛੇ ਪਈਆਂ ਹਨ, ਇੱਥੇ ਬੀੜੀਆਂ ਸਿਗਰਟਾਂ ਦੇ ਢੁੱਗ ਲੱਗੇ ਹੋਏ। ਹਾਲਾਂਕਿ ਇਹ ਦਵਾਈਆਂ ਦਾ ਇੱਥੇ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ। ਸਾਹਮਣੇ ਕੰਧ ਟੁੱਟੀ ਹੋਈ ਹੈ। ਇਸ ਕੰਧ ਟੁੱਟੀ ਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ। ਐਮਐਲਏ ਨੂੰ ਪਤਾ ਹੈ, ਉਹਦੇ ਪੀਏ ਨੂੰ ਪਤਾ ਹੈ, ਜੈਤੋ ਪ੍ਰਸ਼ਾਸਨ ਨੂੰ ਵੀ ਇਸ ਬਾਰੇ ਪਤਾ ਹੈ, ਲੇਕਿਨ ਕੋਈ ਇੱਥੇ ਨੱਥ ਨਹੀਂ ਪਾ ਰਿਹਾ। ਪਤਾ ਨਹੀਂ ਕੀ ਗੱਲ ਹੈ। ਉਰੇ ਆ, ਉਰੇ ਓਏ, ਉਰੇ ਆ। ਉਰੇ ਆ, ਉਰੇ ਓਏ, ਉਰੇ ਆ। ਕਿੱਧਰ ਗਿਆ ਹੈ? ਆ ਹੁਣੇ ਹੁਣੇ ਇੱਥੋਂ ਲੜਕਾ ਜਿਹੜਾ ਭੱਜਿਆ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਸਿਗਰਟ ਲਾਈਟਰ, ਠੀਕ ਹੈ, ਔਰ ਇਹ ਕਿਰਲੀ। ਇਹ ਦੇਖ ਸਕਦੇ ਹੋ ਛਿਪਕਲੀ ਕਿਉਂ ਹੈ? ਇਹ ਤੁਹਾਨੂੰ ਨਹੀਂ ਪਤਾ ਲੱਗਣਾ, ਕਿਉਂਕਿ ਛਿਪਕਲੀ ਦੀ ਜਿਹੜੀ ਪੂੰਛ ਹੈ, ਜਿਹੜੇ ਪੱਕੇ ਜ਼ਿਆਦਾ ਨਸ਼ੇੜੀ ਹੈ, ਉਹ ਪੂੰਛ ਨੂੰ ਸਾੜ ਕੇ ਪੀਂਦੇ ਨੇ। ਹਾਂਜੀ, ਤੁਸੀਂ ਸਹੀ ਸੁਣਿਆ, ਜਿਹੜੀ ਛਿਪਕਲੀ ਦੀ ਪੂੰਛ ਹੈ, ਪੂੰਛ ਨੂੰ ਸਾੜ ਕੇ ਲਾਈਟਰ ਨਾਲ ਪੀਂਦੇ ਨੇ। ਅਹ ਨਸ਼ੇ ਦੇ ਪੱਤੇ, ਬੁਰਾ ਹਾਲ, ਸਿਰਿੰਜ ਆਇਆ। ਆ ਦੇਖੋ ਸਿਰਿੰਜ। ਦੋਸਤੋ, ਕੋਈ ਨਹੀਂ ਕਿਸੇ ਨੂੰ। ਸਾਹਮਣੇ ਕੰਧ ਟੁੱਟੀ ਹੋਈ ਹੈ, ਸਰਕਾਰੀ ਕੰਧ ਹੈ ਇਹ। ਪਹਿਲਾਂ ਇੱਕ ਇੱਟ ਟੁੱਟੀ ਸੀ, ਉਸ ਤੋਂ ਬਾਅਦ ਸਾਰਾ ਮੋਰਾ ਕੱਢ ਕੇ ਉਹ ਲੋਕੀ ਕਹਿੰਦੇ ਸਾਡਾ ਰਾਹ ਬੰਦ ਹੈ, ਕਿ ਉਹਨਾਂ ਨੇ ਆਵਾਜਾਈ ਬਣਾਈ ਹੋਈ ਹੈ। ਪਰ ਹੁਣ ਜੇ ਅਸਲੀਅਤ 'ਚ ਗੱਲ ਕਰਾਂਗੇ ਤਾਂ ਫਿਰ ਇੱਥੇ ਲੜਾਈ ਦਾ ਬੜਾ ਵੱਡਾ ਵਿਵਾਦ ਖੜਾ ਹੋ ਜਾਂਦਾ ਹੈ।